ਰੈਡੀ। ਹਿਮਾਲਿਆ ਦੀਆਂ ਸਹਾਇਕ ਸ਼ਾਖਾਵਾਂ ਸ਼ਿਵਾਲਿਕ ਦੀਆਂ ਪਹਾੜੀਆਂ ਨਾਲ ਘਿਰਿਆ ਦੂਣੀ ਅਤੇ ਬੀਤ ਝੰਗਰ ਦਾ ਇਲਾਕਾ, ਜਿਸ ਦੀ ਕਾਇਨਾਤ ਨੂੰ ਨਜ਼ਦੀਕ ਤੋਂ ਵੇਖਣ ਉੱਤੇ ਇੰਜ ਜਾਪਦਾ ਹੈ ਕਿ ਇਸ ਇਲਾਕੇ ਨੂੰ ਕੁਦਰਤ ਨੇ ਕਿਤੇ ਫ਼ੁਰਸਤ ਦੇ ਦਿਨੀਂ ਘੜਿਆ ਹੋਵੇਗਾ। ਡੰਡੀ। ਦੂਣੀ ਦੇ ਪੱਧਰੇ ਇਲਾਕੇ ਨੂੰ ਇੱਕ ਪਾਸਿਓਂ ਹਿਮਾਲਿਆ ਦੀਆਂ ਬਰੂਹਾਂ ਵਿੱਚੋਂ ਉਤਰਦੇ ਹਰੇ ਰੰਗੇ ਸੀਤ ਵਰਗੇ ਦਰਿਆ ਸਤਲੁਜ ਨੇ, ਦੂਜੇ ਪਾਸਿਓਂ ਸਤਲੁਜ ਦੀ ਹੀ ਸਹਾਇਕ ਨਦੀ ਸੂਆਂ ਨੇ ਅਤੇ ਤੀਜੇ ਪਾਸਿਓਂ ਹਿਮਾਲਿਆ ਪਰਬਤ ਦੀਆਂ ਬਾਹਾਂ ਅਖਵਾਉਣ ਵਾਲੀਆਂ ਸ਼ਿਵਾਲਿਕ ਦੀਆਂ ਛੋਟੀਆਂ ਪਹਾੜੀਆਂ ਨੇ ਘੇਰਿਆ ਹੋਇਆ ਹੈ। ਡੰਡੀ। ਇਸ ਕੁਦਰਤੀ ਹੱਦਬੰਦੀ ਦੀ ਬੁੱਕਲ ਵਿੱਚ ਸੰਜੋਈ ਹੈ ਬਸਾਲੀ ਦੀ ਸਤਾਈ ਪਿੰਡਾਂ ਦੀ ਛੋਟੀ ਜਿਹੀ ਰਿਆਸਤ। ਡੰਡੀ। ਪਹਾੜੀ ਦੀ ਚੋਟੀ ਉੱਤੇ ਵਸਿਆ ਹੋਇਆ ਹੈ ਰਾਜਪੂਤ ਰਾਜਿਆਂ ਦੀ ਰਿਆਸਤ ਵਾਲਾ ਪਿੰਡ ਬਸਾਲੀ। ਡੰਡੀ। ਵੰਡ ਤੋਂ ਪਹਿਲਾਂ ਡਾਕਖਾਨਾ ਨੂਰਪੁਰ, ਤਹਿਸੀਲ ਊਨਾ, ਜ਼ਿਲ੍ਹਾ ਹੁਸ਼ਿਆਰਪੁਰ ਅਤੇ ਸਟੇਸ਼ਨ ਰੋਪੜ ਅਠਾਰਾਂ ਮੀਲ ਅਤੇ ਨਵਾਂਸ਼ਹਿਰ ਪੱਚੀ ਮੀਲ ਦੋਵੇਂ ਸਨ। ਡੰਡੀ। ਉਸ ਵੇਲੇ ਦੀ ਸ਼ਾਹੀ ਸ਼ਾਹੀ ਰਿਆਸਤ ਦੀ ਗਵਾਹੀ ਅੱਜ ਵੀ ਬਸਾਲੀ ਪਿੰਡ ਆਪ ਮੁਹਾਰੇ ਭਰਦਾ ਹੈ। ਡੰਡੀ। ਨਿਰਮੋਹਗੜ੍ਹ ਦੀ ਜੰਗ ਵਿੱਚ ਪਹਾੜੀ ਰਾਜਿਆਂ ਨੇ ਗੁਰੂ ਜੀ ਉੱਤੇ ਹਮਲਾ ਬੋਲਿਆ। ਡੰਡੀ। ਸਿੰਘਾਂ ਅਤੇ ਪਹਾੜੀ ਰਾਜਿਆਂ ਵਿਚਾਲੇ ਘਮਸਾਨ ਦਾ ਯੁੱਧ ਕਿਲ੍ਹਾ ਨਿਰਮੋਹਗੜ੍ਹ ਬੁੰਗਾ ਸਾਹਿਬ ਦੇ ਅਸਥਾਨ ਉੱਤੇ ਹੋਇਆ। ਡੰਡੀ। ਇਸ ਯੁੱਧ ਵਿੱਚ ਸ਼ਹੀਦ ਹੋਏ ਸਿੰਘਾਂ ਦੀ ਯਾਦ ਵਿੱਚ ਗੁਰਦੁਆਰਾ ਨਿਰਮੋਹਗੜ੍ਹ ਬੁੰਗਾ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਤੋਂ ਰੋਪੜ ਨੂੰ ਜਾਣ ਵਾਲੀ ਮੁੱਖ ਸੜਕ ਤੋਂ ਉੱਪਰ ਵਾਲੇ ਪਾਸੇ ਦੋਵਾਂ ਪੱਕੀਆਂ ਰੈਡੀ ਨਹਿਰਾਂ ਦੇ ਕੰਢੇ ਉੱਤੇ ਸੁਸ਼ੋਭਿਤ ਹੈ। ਡੰਡੀ। ਜਦੋਂ ਰਾਜਾ ਸਲਾਹੀ ਚੰਦ ਨੇ ਇਸ ਯੁੱਧ ਦੀ ਖ਼ਬਰ ਸੁਣੀ ਤਾਂ ਉਹਨਾਂ ਨੇ ਬਾਈ ਧਾਰ ਦੇ ਪਹਾੜੀ ਰਾਜਿਆਂ ਨੂੰ ਬਹੁਤ ਲਾਹਨਤਾਂ ਪਾਈਆਂ। ਡੰਡੀ। ਉਹਨਾਂ ਕਿਹਾ ਕਿ ਇਹਨਾਂ ਮੂਰਖਾਂ ਨੂੰ ਹਾਲੇ ਗੁਰੂ ਗੋਬਿੰਦ ਸਿੰਘ ਜੀ ਦੀ ਅਜ਼ਮਤ ਦਾ ਇਲਮ ਨਹੀਂ ਡੰਡੀ। ਇਹ ਪਹਾੜੀ ਰਾਜੇ ਆਪਣੀ ਮੌਤ ਨੂੰ ਸੱਦਾ ਦੇਣ ਲਈ ਜੰਗ ਦੇ ਮੈਦਾਨ ਵਿੱਚ ਆ ਗਏ ਹਨ ਡੰਡੀ। ਇਹਨਾਂ ਨੇ ਗੁਰੂ ਜੀ ਉੱਤੇ ਹਮਲਾ ਕਰ ਠੀਕ ਨਹੀਂ ਕੀਤਾ ਡੰਡੀ। ਇਹਨਾਂ ਨੇ ਆਪਣਾ ਮੂੰਹ ਕਾਲਾ ਕਰਵਾਇਆ ਹੈ ਡੰਡੀ। ਹੁਣ ਇਹਨਾਂ ਪਹਾੜੀ ਰਾਜਿਆਂ ਦੀਆਂ ਕੁਲਾਂ ਦਾ ਨਾਸ਼ ਹੋਣਾ ਤੈਅ ਹੋ ਚੁੱਕਿਆ ਹੈ ਡੰਡੀ। ਰਾਜਾ ਸਲਾਹੀ ਚੰਦ ਜੀ ਨੇ ਕੈਲਪੁਰ ਰਿਆਸਤ ਬਿਸਾਲਪੁਰ ਦੇ ਰਾਜੇ ਦੀ ਤੁਲਨਾ ਜਰਾਸੰਧ ਨਾਲ ਕੀਤੀ ਹੈ ਕਿ ਜਿਵੇਂ ਜਰਾਸੰਧ ਨੇ ਕ੍ਰਿਸ਼ਨ ਭਗਵਾਨ ਉੱਤੇ ਜਾਨਲੇਵਾ ਹਮਲੇ ਕੀਤੇ ਸਨ, ਉਸੇ ਤਰ੍ਹਾਂ ਰਾਜਾ ਭੀਮ ਚੰਦ ਨੇ ਗੁਰੂ ਸਾਹਿਬ ਉੱਤੇ ਹਮਲਾ ਕੀਤਾ ਹੈ ਡੰਡੀ। ਰਾਜਾ ਸਲਾਹੀ ਚੰਦ ਨੇ ਬਸਾਲੀ ਰਿਆਸਤ ਤੋਂ ਆਪਣੇ ਖਾਸ ਅਹਿਲਕਾਰਾਂ ਸਮੇਤ ਦਰਿਆ ਸਤਲੁਜ ਨੂੰ ਪਾਰ ਕਰ ਜੰਗੇ ਮੈਦਾਨ ਵਿੱਚ ਆ ਗੁਰੂ ਦਸ਼ਮੇਸ਼ ਪਿਤਾ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਕੁਝ ਦਿਨਾਂ ਲਈ ਸਤਲੁਜ ਦਰਿਆ ਤੋਂ ਪਾਰ ਬਸਾਲੀ ਦੀ ਰਿਆਸਤ ਵਿੱਚ ਆਪਣੇ ਚਰਨ ਪਾਓ, ਤਾਂ ਗੁਰੂ ਜੀ ਨੇ ਬੇਨਤੀ ਪ੍ਰਵਾਨ ਕਰਦਿਆਂ ਨਿਰਮੋਹਗੜ੍ਹ ਤੋਂ ਬਸਾਲੀ ਲਈ ਚਾਲੇ ਪਾਏ ਡੰਡੀ। ਗੁਰੂ ਗੋਬਿੰਦ ਸਿੰਘ ਜੀ ਨਾਲ ਅਥਾਹ ਪਿਆਰ ਅਤੇ ਗੁਰੂ ਘਰ ਪ੍ਰਤੀ ਸ਼ਰਧਾ ਰੱਖਣ ਵਾਲੇ ਰਾਜਾ ਸਲਾਹੀ ਚੰਦ ਜੇਕਰ ਗੁਰੂ ਜੀ ਨੂੰ ਨਿਰਮੋਹਗੜ੍ਹ।